ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਹਾਲੇਲੂਇਆ। ਆਪਾਂ ਕਿਤੋਂ ਲੈਣਾ ਵੈ? ਆ ਕਿਸੇ ਐਰੇ ਗੈਰੇ ਤੋਂ ਲੈਣਾ ਵੈ? ਨਹੀਂ ਲੈਣਾ। ਹਾਲੇਲੂਇਆ। ਸੱਚਮੁੱਚ ਆਪਾਂ ਜਦੋਂ ਆਪਾਂ ਨੂੰ ਪਤਾ ਹੁੰਦਾ, ਆਪਾਂ ਨੂੰ ਘਰ 'ਚ ਪ੍ਰਾਪਰਟੀ ਮਿਲਦੀ ਹੈ। ਹਾਲੇਲੂਇਆ। ਇਸ ਤਰ੍ਹਾਂ ਬੱਚੇ ਨੂੰ ਪਤਾ ਹੁੰਦਾ, ਚਾਚੇ ਤਾਏ ਨੇ ਨਹੀਂ ਦੇਣਾ, ਕਿਸੇ ਨੇ ਨਹੀਂ ਦੇਣਾ, ਕਿਹਨੇ ਦੇਣਾ ਵੈ? ਮੇਰੇ ਅਸਲੀ ਬਾਪ ਨੇ ਦੇਣਾ। ਹਾਲੇਲੂਇਆ। ਤੇ ਆਪਾਂ ਵੀ ਕਿੱਥੋਂ ਮੰਗਣਾ? ਆਪਾਂ ਨੂੰ ਪਤਾ ਆਪਣਾ ਪਰਮੇਸ਼ਵਰ ਦੇਣ ਵਾਲਾ। ਹਾਲੇਲੂਇਆ। ਤੇ ਸਾਰੇ ਜਾਣੇ ਗਾਓ, ਸਭ ਤੇ ਹੀ ਲਿਖਿਆ ਵੇ। ਹਾਲੇਲੂਇਆ। ਇਹ ਸਾਰਿਆਂ ਦੀ ਆਪਣੇ ਹਰੇਕ ਦੀ ਜ਼ਿੰਦਗੀ 'ਚ ਇਹ ਲਾਗੂ ਕਰਦਾ। ਹਾਲੇਲੂਇਆ। ਗੈਰਾਂ ਤੋਂ ਮੰਗਣਾ ਨਹੀਂ, ਯਿਸੂ ਤੋਂ ਸੰਗਣਾ ਨਹੀਂ। ਗੈਰਾਂ ਤੋਂ ਮੰਗਣਾ ਨਹੀਂ, ਯਿਸੂ ਤੋਂ ਸੰਗਣਾ ਨਹੀਂ। ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ
ਚਾਹੀਦਾ ਯਿਸੂ ਤੋਂ ਲੈਣਾ ਏ।
ਯਿਸੂ ਤੋਂ ਲੈਣਾ ਏ, ਯਿਸੂ ਤੋਂ ਲੈਣਾ ਏ।
ਯਿਸੂ ਤੋਂ ਲੈਣਾ ਏ, ਯਿਸੂ ਤੋਂ ਲੈਣਾ ਏ।
ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ
ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ।
ਰੱਖ ਕੇ ਈਮਾਨ ਮੈਂ ਦਰ ਤੇ ਆ ਗਈ। ਰੱਖ ਕੇ ਈਮਾਨ ਮੈਂ ਦਰ ਤੇ ਆ ਗਈ। ਦਿਲ ਵਾਲੀ ਗੱਲ ਮੈਂ ਯਿਸੂ ਨੂੰ ਸੁਣਾ ਗਈ। ਦਿਲ ਵਾਲੀ ਗੱਲ ਮੈਂ ਯਿਸੂ ਨੂੰ ਸੁਣਾ ਗਈ। ਰੱਖ ਕੇ ਈਮਾਨ ਮੈਂ ਦਰ ਤੇ ਆ ਗਈ। ਰੱਖ ਕੇ ਈਮਾਨ ਮੈਂ
ਦਰ ਤੇ ਆ ਗਈ।
ਦਿਲ ਵਾਲੀ ਗੱਲ ਮੈਂ ਯਿਸੂ ਨੂੰ ਸੁਣਾ ਗਈ। ਦਿਲ ਵਾਲੀ ਗੱਲ ਮੈਂ ਯਿਸੂ ਨੂੰ ਸੁਣਾ ਗਈ। ਮੈਂ ਬਰਕਤ ਲੈਣੀ ਏ, ਅਜਮੈਸ਼ਾਂ ਵਿੱਚ ਨਾ ਪੈਣਾ ਏ। ਮੈਂ ਬਰਕਤ ਲੈਣੀ ਏ, ਅਜਮੈਸ਼ਾਂ ਵਿੱਚ ਨਾ ਪੈਣਾ ਏ। ਮੈਨੂੰ ਜੋ ਵੀ ਚਾਹੀਦਾ, ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ
ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ।
ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ
ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ।
ਖਾਕ ਵਿੱਚ ਚੁੱਕ ਯਿਸੂ ਤਖਤ ਬਿਠਾਉਂਦਾ ਏ। ਖਾਕ ਵਿੱਚ
ਚੁੱਕ ਯਿਸੂ ਤਖਤ ਬਿਠਾਉਂਦਾ ਏ।
ਯੂਸਫ ਵਰਗੇ ਦਾ ਮਾਣ ਉਹ ਵਧਾਉਂਦਾ ਏ। ਯੂਸਫ ਵਰਗੇ ਦਾ ਮਾਣ ਉਹ ਵਧਾਉਂਦਾ ਏ। ਖਾਕ ਵਿੱਚ ਚੁੱਕ ਯਿਸੂ ਤਖਤ ਬਿਠਾਉਂਦਾ ਏ। ਖਾਕ ਵਿੱਚ ਚੁੱਕ ਯਿਸੂ ਤਖਤ ਬਿਠਾਉਂਦਾ ਏ। ਯੂਸਫ ਵਰਗੇ ਦਾ ਮਾਣ ਉਹ ਵਧਾਉਂਦਾ ਏ। ਯੂਸਫ ਵਰਗੇ ਦਾ ਮਾਣ ਉਹ ਵਧਾਉਂਦਾ ਏ। ਸੱਚੇ ਵਚਨਾਂ ਤੇ ਚੱਲ ਉਹਦੇ ਲਈ ਗਾਉਣਾ ਏ। ਸੱਚੇ ਵਚਨਾਂ ਤੇ ਚੱਲ ਉਹਦੇ ਲਈ ਗਾਉਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਗੈਰਾਂ ਤੋਂ ਮੰਗਣਾ ਨਹੀਂ, ਯਿਸੂ ਤੋਂ ਮੰਗਣਾ ਹੈ। ਗੈਰਾਂ ਤੋਂ ਮੰਗਣਾ ਨਹੀਂ, ਯਿਸੂ ਤੋਂ ਸੰਗਣਾ ਨਹੀਂ। ਗੈਰਾਂ ਤੋਂ ਮੰਗਣਾ ਨਹੀਂ, ਯਿਸੂ ਤੋਂ ਸੰਗਣਾ ਨਹੀਂ। ਗੈਰਾਂ ਤੋਂ ਮੰਗਣਾ ਨਹੀਂ, ਯਿਸੂ ਤੋਂ ਸੰਗਣਾ ਨਹੀਂ। ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਉਸੇ
ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ।
ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਨੀਵਾਂ ਨਾ ਰਹਿਣ ਦੇਵੇ, ਉੱਚੀਆਂ ਬਣਾਵੇਗਾ। ਨੀਵਾਂ ਨਾ ਰਹਿਣ ਦੇਵੇ, ਉੱਚੀਆਂ ਬਣਾਵੇਗਾ। ਜ਼ਰੂਰਤਾਂ ਨੂੰ ਪੂਰਾ ਕਰ ਵਾਅਦਾ ਉਹ ਨਿਭਾਵੇਗਾ। ਜ਼ਰੂਰਤਾਂ ਨੂੰ ਪੂਰਾ ਕਰ ਵਾਅਦਾ ਉਹ ਨਿਭਾਵੇਗਾ। ਦਿਨ ਸੁੱਖ ਦੇ ਆ ਜਾਣੇ, ਨਾ ਦੁੱਖਾਂ ਵਿੱਚ ਪੈਣਾ ਏ। ਦਿਨ ਸੁੱਖ ਦੇ ਆ ਜਾਣੇ, ਨਾ ਦੁੱਖਾਂ ਵਿੱਚ ਪੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਉਸੇ ਤੋਂ ਮੰਗਣਾ ਏ, ਉਸੇ ਨੂੰ ਕਹਿਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮਹਾ ਅਭਿਸ਼ੇਕ ਨਾਲ ਭਰੇ ਅਸੀਂ ਰਹਿੰਦੇ ਹਾਂ। ਮਹਾ ਅਭਿਸ਼ੇਕ ਨਾਲ ਭਰੇ ਅਸੀਂ ਰਹਿੰਦੇ ਹਾਂ। ਹਾਲੇਲੂਇਆ ਹਾਲੇਲੂਇਆ ਬੋਲਦੇ ਰਹਿੰਦੇ ਹਾਂ। ਹਾਲੇਲੂਇਆ ਹਾਲੇਲੂਇਆ ਬੋਲਦੇ ਰਹਿੰਦੇ ਹਾਂ। ਜ਼ਿੰਦਗੀ ਦੇ ਵਿੱਚ ਘਾਟਾ ਵਾਧਾ ਹਰ ਇੱਕ ਸਹਿਣਾ ਏ। ਜ਼ਿੰਦਗੀ ਦੇ ਵਿੱਚ ਘਾਟਾ ਵਾਧਾ ਹਰ ਇੱਕ ਸਹਿਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ।
ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਮੈਨੂੰ ਜੋ ਵੀ ਚਾਹੀਦਾ ਯਿਸੂ ਤੋਂ ਲੈਣਾ ਏ। ਯਿਸੂ ਤੋਂ ਲੈਣਾ ਏ, ਯਿਸੂ ਤੋਂ ਲੈਣਾ ਏ, ਯਿਸੂ ਤੋਂ ਲੈਣਾ ਏ, ਯਿਸੂ ਤੋਂ ਲੈਣਾ ਏ। ਹਾਲੇਲੂਇਆ।
ਹਾਲੇਲੂਇਆ।
ਕਿਹਾ ਨਾ ਕਰੋ ਸਾਡੀ ਜ਼ਿੰਦਗੀ 'ਚ ਆਹ ਕੁਛ ਹੋਇਆ। ਹਾਲੇਲੂਇਆ। ਸੱਚਮੁੱਚ ਉਹ ਘਾਟੇ ਵਾਧੇ ਤਾਂ ਕੌਣ ਪੂਰੇ ਕਰਦਾ? ਪਰਮੇਸ਼ਵਰ ਹੀ ਕਰਦਾ, ਕਿਸੇ ਇਨਸਾਨ ਨੇ ਨਹੀਂ ਕਰਨੇ। ਮਾੜੀ ਜਿਹੀ ਵਿਪਤਾ ਪੈ ਗਈ, ਸਭ ਛੱਡ ਜਾਂਦੇ ਆ। ਹਾਲੇਲੂਇਆ। ਸੱਚਮੁੱਚ ਜਦੋਂ ਆਪਾਂ ਉਹਦੇ ਨਾਲ ਪਿਆਰ ਪਾਵਾਂਗੇ, ਆਪਾਂ ਨੂੰ ਪਤਾ ਹੀ ਲੱਗਣਾ ਆਪਣੀ ਕਦੋਂ ਦਿਨ ਲੰਘ ਜਾਂਦੀ ਹੈ, ਕਦੋਂ ਰਾਤ ਲੰਘ ਜਾਂਦੀ ਹੈ। ਹਾਲੇਲੂਇਆ। ਜਦੋਂ ਆਪਾਂ ਸੰਸਾਰ ਤੇ ਆਪਣੀਆਂ ਅੱਖਾਂ ਲੱਗੀਆਂ, ਫੇਰ ਆਪਾਂ ਉਹਨਾਂ 'ਚ ਹੀ ਰੁਲਦੇ ਰਵਾਂਗੇ। ਫੇਰ ਆਪਾਂ ਨੂੰ ਜਿਹੜਾ ਮਾੜਾ ਜਿਹਾ ਦੁੱਖ ਵੀ, ਕੰਡਾ ਵੱਜਿਆ ਵੀ ਆਪਾਂ ਨੂੰ, ਉਹ ਵੀ ਆਪਾਂ ਨੂੰ ਬਹੁਤ ਵੱਡੀ ਮੁਸੀਬਤ ਲੱਗਦੀ ਹੈ। ਹਾਲੇਲੂਇਆ। ਜੇ ਆਪਾਂ ਉਹਦੇ ਨਾਲ ਪਿਆਰ ਪਾ ਲਿਓ, ਆਪਾਂ ਨੂੰ ਪਾਣੀਆਂ 'ਚੋਂ ਵੀ ਕੱਢ ਲਿਆਉਂਦਾ ਵਾ। ਉਹ ਕਹਿੰਦਾ ਮੈਂ ਤੈਨੂੰ ਅੱਗ 'ਚੋਂ ਵੀ ਬਚਾ ਕੇ ਰੱਖੂੰ, ਮੈਂ ਤੈਨੂੰ ਪਾਣੀਆਂ ਤੋਂ ਵੀ ਬਚਾ ਕੇ ਰੱਖੂੰਗਾ। ਜਦੋਂ ਆਪਾਂ ਉਹਦੇ ਨਾਲ ਪਿਆਰ ਪਾਵਾਂਗੇ, ਉਹ ਡੁੱਬਣ ਦੇਊਗਾ ਕਿਸੇ ਨੂੰ? ਨਹੀਂ ਦਿੰਦਾ ਗਾ। ਹਾਲੇਲੂਇਆ।